ਹਾਂਜੀ, ਸ਼੍ਰੀ ਸੰਜੀਵ ਕਮਲ ਜੀ, ਅੱਜ 21 ਮਾਰਚ 2015 ਜਿਹੜਾ ਹੈ ਆਪਣਾ ਇਹ ਨਵਾਂ ਸਾਲ ਮਨਾਇਆ ਜਾ ਰਿਹਾ ਹੈ ਹਿੰਦੂਜ਼ਮ ਵੱਲੋਂ, ਤੇ ਅੱਜ ਸ਼੍ਰੀ ਬ੍ਰਿਜ ਰਸਿਕ ਸੰਕੀਰਤਨ ਵੈਲਫੇਅਰ ਸੋਸਾਇਟੀ ਵੱਲੋਂ ਵੀ ਜਿਹੜਾ ਹੈ ਬੱਚਿਆਂ ਨੂੰ ਤੁਸੀਂ ਆਪਣੇ ਕਰ ਕਮਲਾਂ ਨਾਲ ਕਿਤਾਬਾਂ ਤੇ ਹੋਰ ਸਟੇਸ਼ਨਰੀ ਦਾ ਸਮਾਨ ਦਿੱਤਾ ਹੈ। ਇਹਦੇ ਬਾਰੇ ਸਾਰੇ ਸੁਣਨ ਤੇ ਦੇਖਣ ਵਾਲੇ ਨੂੰ ਜਾਣਕਾਰੀ ਦਿਓ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਹਾਂਜੀ, ਬੋਲੀ ਜੀ, ਆਪ ਬੋਲੀਏ।
ਇਹ ਜਿਹੜਾ ਅੱਜ ਇਸ ਸੁਸਾਇਟੀ ਨੇ ਪ੍ਰੋਗਰਾਮ ਕਰਿਆ ਹੈ, ਇਹ ਕਾਬਲੇ ਤਾਰੀਫ ਹੈ, ਕਿਉਂਕਿ ਅੱਜ ਸਾਡੇ ਜਿਹੜੀ ਸੰਬਤ ਹੁੰਦੀ ਹੈ, ਇਹ ਸਾਡੀ ਸੰਬਤ ਹਿੰਦੂ ਸਮਾਜ ਦੇ ਵਿੱਚ ਨਵਾਂ ਸਾਲ ਹੈ ਸਾਡੇ, ਔਰ ਇਸ ਦੇ ਮੁਤਾਬਿਕ ਨਵੇਂ ਸਾਲ ਦਾ ਦਿਨ ਇਹ ਜਿਹੜੀ ਸੁਸਾਇਟੀ ਨੇ ਪ੍ਰੋਗਰਾਮ ਕਰਿਆ ਬਿਜਲੀ ਰਸਿਕ ਮੰਡਲ ਨੇ, ਬਹੁਤ ਕਾਬਲੇ ਤਾਰੀਫ ਹੈ।
ਹਾਂਜੀ ਹਾਂਜੀ
ਔਰ ਅਸੀਂ ਪਰਮਾਤਮਾ ਨੂੰ ਇਹੀ ਬੇਨਤੀ ਕਰਾਂਗੇ ਕਿ ਇਸ ਤਰ੍ਹਾਂ ਵੱਧ ਚੜ੍ਹ ਕੇ ਇਹ ਕਾਰਜ ਕਰਦੇ ਰਹਿਣ ਔਰ ਇਸ ਤਰ੍ਹਾਂ ਜਿਹੜਾ ਸਾਡਾ ਯੋਗਦਾਨ ਅਸੀਂ ਨਾਲ ਦਿੰਦੇ ਰਹਿਣ।
ਸੰਜੀਵ ਕੁਮਾਰ ਜੀ, ਥੋੜਾ ਜਿਹਾ ਭਵਲਪੁਰੀ ਚ ਬੋਲ ਦਿਓ, ਨਵਾਂ ਸਾਲ ਮੁਬਾਰਕ ਜਾਂ ਜੋ ਵੀ ਕੁਝ ਵੀ ਹੁੰਦਾ ਹੈ।
ਨਵੇਂ ਸਾਲ ਦੀ ਮੁਬਾਰਕਾਂ ਸਰ।
ਤੁਹਾਨੂੰ ਵੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਬਹੁਤ ਹੀ ਸਹਿਯੋਗ ਦਿੱਤਾ ਹੈ ਸਾਡੀ ਬ੍ਰਿਜ ਰਸਿਕ ਸੰਕੀਰਤਨ ਵੈਲਫੇਅਰ ਸੁਸਾਇਟੀ ਵੱਲੋਂ। ਸਾਰਿਆਂ ਵੱਲੋਂ ਤੁਹਾਡਾ ਆਪ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਕਰੇ ਹੋਰ ਜ਼ਿਆਦਾ ਤੁਸੀਂ ਵਧੋ ਫੁੱਲੋ, ਬਹੁਤ ਜ਼ਿਆਦਾ ਤਰੱਕੀ ਕਰੋ, ਇਹ ਮੇਰੀ ਸ਼ੁਭਕਾਮਨਾ ਹੈ। Dharamvir Nagpal, DV news Punjab.